ਵਿਕਰਮਜੀਤ ਮਜੀਠੇ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ ਤੇ ਦੂਜੇ ਪਾਸੇ ਪਰਿਵਾਰ ਚਿੰਤਾ ਦੇ ਵਿੱਚ ਡੁੱਬ ਗਿਆ ਹੈ। ਵਿਕਰਮਜੀਤ ਸਿੰਘ ਮਜੀਠੀਆ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ। ਨਾਭਾ ਜੇਲ੍ਹ ਇੱਕ ਅਜਿਹੀ ਜੇਲ੍ਹ ਆ ਜਿੱਥੇ ਪੰਜਾਬ ਦੇ ਬਹੁਤ ਸਾਰੇ ਗੈਂਗਸਟਰ, ਜਿਨ੍ਹਾਂ ਦਾ ਪਿਛੋਕੜ ਅਪਰਾਧਿਕ ਆ ਤੇ ਜਿਹੜੇ ਲਗਾਤਾਰ ਅਪਰਾਧਿਕ ਗਤੀਵਿਧੀਆਂ ਨੂੰ ਵਿੱਚ ਸ਼ਾਮਲ ਰਹੇ ਆ, ਉਹਨਾਂ ਦੇ ਵਿੱਚ ਉਹ ਲੋਕ ਵੀ ਆਉਂਦੇ ਆ। ਤੁਹਾਨੂੰ ਦੱਸ ਦਿੰਨੇ ਆ ਕਿ Vikramjit Singh Majithia high security risk ਵਾਲਾ ਬੰਦਾ, ਜਿਹਨੂੰ ਕਹਿੰਦੇ ਕਿ ਔਰੇਂਜ ਕੈਟਾਗਰੀ ਦੇ ਵਿੱਚ ਰੱਖਿਆ ਗਿਆ। ਔਰੇਂਜ ਕੈਟਾਗਰੀ ਦੇ ਵਿੱਚ ਭਾਵੇਂ ਕਿਸੇ ਨੂੰ ਕੋਈ ਸੁਵਿਧਾ ਤਾਂ ਦੂਸਰੇ ਕੈਦੀਆਂ ਦੇ ਨਾਲੋਂ ਵੱਖਰੀ ਨਹੀਂ ਮਿਲਦੀ, ਪਰ ਉਸ ਦੀ ਜਾਨ ਨੂੰ ਖਤਰਾ ਹੁੰਦਾ ਹੈ ਤੇ ਉਸ ਨੂੰ ਜਿਹੜੀ ਪੂਰੀ ਸਿਕਿਉਰਿਟੀ ਦੇ ਵਿੱਚ ਇਕੱਲੇ ਨੂੰ ਜਿਹੜਾ ਰੱਖਿਆ ਜਾਂਦਾ। ਪਰ ਇੱਥੇ ਪੰਜਾਬ ਸਰਕਾਰ ਦੀ ਇੱਕ ਨਾਕਾਮੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਿੰਨੇ ਆ, ਮਜੀਠੇ ਨੇ ਦੱਸਿਆ ਕਿ ਰਾਤ ਨੂੰ ਨੌ ਬੰਦੇ, ਜਿਨ੍ਹਾਂ ਦਾ ਪਿਛੋਕੜ ਹੀ ਕਾਫੀ ਜ਼ਿਆਦਾ ਕ੍ਰਿਮੀਨਲ ਰਿਹਾ, ਉਹ ਬੰਦੇ ਉਸ ਦੇ ਨਾਲ ਬੈਰਕ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ। ਜਦੋਂ ਇਹ ਗੱਲ ਪਤਾ ਲੱਗੀ ਤੇ ਹਰ ਪਾਸੇ ਤਰਥੱਲੀ ਮਚ ਗਈ, ਕਿਉਂਕਿ ਮਜੀਠੀਆ ਲਗਾਤਾਰ ਇਹ ਗੱਲ ਕਹਿੰਦਾ ਰਿਹਾ। ਉਸ ਦੇ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਉਸ ਨੂੰ ਜ਼ਬਾਨ ਨੂੰ ਚੁੱਪ ਨਹੀਂ ਕਰਵਾਇਆ ਜਾਵੇਗਾ। ਉਹ ਹਮੇਸ਼ਾ ਸਰਕਾਰ ਦੇ ਨਾਲ ਦੋ ਦੋ ਹੱਥ ਕਰਦਾ ਦਿਖਾਈ ਦਿੱਤਾ ਤੇ ਉਹ ਹਮੇਸ਼ਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਵੀ ਕਰਦਾ ਨਜ਼ਰ ਆਇਆ। ਇਹਨਾਂ ਦੀ ਜਿਹੜੀ ਤਕਰਾਰਬਾਜ਼ੀ ਹੈ ਉਦੋਂ ਸ਼ੁਰੂ ਹੋਈ ਸੀ ਜਦੋਂ ਭਗਵੰਤ ਮਾਨ ਦੀ ਬੇਟੀ ਨੇ ਆਪਣੇ ਪਿਤਾ ਖਿਲਾਫ ਕਾਫੀ ਬਿਆਨਬਾਜ਼ੀ ਕੀਤੀ ਸੀ। ਉਹ ਬਿਆਨਬਾਜ਼ੀ ਇਸ ਕਰਕੇ ਕੀਤੀ ਸੀ, ਲੋਕ ਜਿਹੜੇ ਸਿਆਸੀ ਮਾਹਿਰ ਆ ਉਹ ਸਮਝਦੇ ਸੀ ਕਿ ਸਭ ਦੇ ਪਿੱਛੇ ਵਿਕਰਮਜੀਤ ਸਿੰਘ ਮਜੀਠੀਏ ਦਾ ਹੱਥ ਹੈ। ਉਹ ਪੋਲੀਟੀਕਲ ਤੌਰ ਤੇ ਭਗਵੰਤ ਮਾਨ ਨੂੰ ਨੀਵਾਂ ਵਿਖਾਉਣਾ ਚਾਹੁੰਦਾ ਸੀ, ਕਿਉਂਕਿ ਉਦੋਂ ਵੀਹ ਸੌ ਚੌਵੀ ਦਾ ਇਲੈਕਸ਼ਨ ਸਿਰ ਦੇ ਉੱਤੇ ਖੜਾ ਸੀ। ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਦੇ ਲਈ ਮਜੀਠੀਏ ਨੇ ਭਗਵੰਤ ਮਾਨ ਦੇ ਉੱਤੇ ਨਿੱਜੀ ਹਮਲੇ ਕੀਤੇ। ਭਾਵੇਂ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਆ, ਪਰ ਹਰ ਮੁੱਦੇ ਦੇ ਉੱਤੇ ਜਿਹੜਾ ਵਿਕਰਮਜੀਤ ਸਿੰਘ ਮਜੀਠੀਆ ਸਰਕਾਰ ਨੂੰ ਘੇਰਦਾ ਨਜ਼ਰ ਆਇਆ। ਕੱਲਾ ਸਰਕਾਰ ਨੂੰ ਘੇਰਦਾ ਹੀ ਨਜ਼ਰ ਨਹੀਂ ਆਇਆ, ਇਸ ਦੇ ਨਾਲ ਨਾਲ ਉਹ ਮੁੱਖ ਮੰਤਰੀ ਨੂੰ ਚੈਲੰਜ ਕਰਦਾ ਵੀ ਨਜ਼ਰ ਆਇਆ। ਲਗਾਤਾਰ ਉਸਨੇ ਇਹ ਗੱਲ ਆਖੀ ਕਿ ਅਰਵਿੰਦ ਕੇਜਰੀਵਾਲ ਨੇ ਉਸ ਤੋਂ ਮਾਫੀ ਮੰਗੀ ਆ, ਜੇਕਰ ਉਹ ਡਰੱਗੀ ਹੈ ਤੇ ਉਸ ਤੋਂ ਮਾਫੀ ਕਿਉਂ ਮੰਗੀ। ਇਹ ਸਭ ਨੂੰ ਲੈ ਕੇ ਵਿਕਰਮਜੀਤ ਸਿੰਘ ਮਜੀਠੀਆ ਤੇ ਪੰਜਾਬ ਦੀ ਮੌਜੂਦਾ ਗਵਰਨਮੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤਣਾ ਤਣੀ ਬਣੀ ਰਹੀ। ਇਹ ਤਣਾ ਤਣੀ ਉਦੋਂ ਖਤਮ ਹੋਈ ਜਦੋਂ ਵਿਜੀਲੈਂਸ ਨੇ ਸਵੇਰ ਸਵੇਰ ਜਾ ਕੇ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ। ਮਜੀਠੀਆ ਗ੍ਰਿਫਤਾਰੀ ਤੋਂ ਬਾਅਦ ਉਸਦੇ ਤੇਵਰ ਢਿੱਲੇ ਨਹੀਂ ਪਏ। ਉਸਨੇ ਵਿਜੀਲੈਂਸ ਦੀ ਟੀਮ ਦੇ ਨਾਲ ਜਾਣ ਤੋਂ ਪਹਿਲਾਂ ਇਹ ਗੱਲ ਆਖੀ, ਚਾਹੇ ਕੁਝ ਵੀ ਹੋ ਜੇ, ਵਿਕਰਮਜੀਤ ਮਜੀਠੀਆ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਰਹੇਗਾ। ਉਹ ਸਰਕਾਰ ਅੱਗੇ ਤੇ ਨਾ ਭਗਵੰਤ ਮਾਨ ਅੱਗੇ ਕਦੇ ਵੀ ਸਰੈਂਡਰ ਨਹੀਂ ਕਰੇਗਾ। ਇਹ ਸਭ ਕੁਝ ਵੇਖ ਕੇ ਹੁਣ ਉਸ ਨੂੰ ਜਿਹੜਾ ਜੇਲ੍ਹ ਦੇ ਵਿੱਚ ਇੱਕ ਵੀਆਈਪੀ ਸਹੂਲਤ ਨਾ ਦਿੱਤੀ ਜਾਵੇ, ਇਸ ਕਰਕੇ ਉਸ ਦੇ ਸਾਹਮਣੇ ਇੱਕ ਸੀਸੀਟੀਵੀ ਕੈਮਰਾ ਲਾਇਆ ਗਿਆ, ਕਿਉਂਕਿ ਲੰਮੇ ਸਮੇਂ ਦੇ ਵਿੱਚ ਅਕਾਲੀ ਦਲ ਆ ਜਿਹੜਾ ਉਹ ਸੱਤਾ ਦੇ ਵਿੱਚ ਰਿਹਾ। ਸੱਤਾ ਦੇ ਵਿੱਚ ਰਹਿਣ ਕਰਕੇ ਬਹੁਤ ਸਾਰੇ ਅਫਸਰ ਆ ਜਿਹੜੇ ਉਹ ਵਿਕਰਮਜੀਤ ਮਜੀਠੀਏ ਦੇ ਵਾਕਫ ਆ। ਇਸ ਕਰਕੇ ਸਰਕਾਰ ਨੂੰ ਇਸ ਚੀਜ਼ ਦਾ ਚਿੰਤਾ ਸੀ ਜਾਂ ਫਿਰ ਉਹਨਾਂ ਨੂੰ ਇਹ ਵਿਸ਼ਵਾਸ ਸੀ ਕਿ ਕਿਤੇ ਨਾ ਕਿਤੇ ਵਿਕਰਮਜੀਤ ਮਜੀਠੀਏ ਨੂੰ ਕੋਈ ਸੁਵਿਧਾ ਕੋਈ ਅਫਸਰ ਸਰਕਾਰ ਤੋਂ ਚੁੱਪਕੇ ਚੁੱਪਕੇ ਜਿਹੜੀ ਉਹਨਾਂ ਨੂੰ ਪਹੁੰਚਾ ਨਾ ਦੇਵੇ। ਇਸ ਕਰਕੇ ਪਹਿਲਾਂ ਸੀਸੀਟੀਵੀ ਕੈਮਰਾ ਲਾਇਆ ਗਿਆ ਤੇ ਫਿਰ ਉਸ ਨੂੰ ਹਰਾਸਮੈਂਟ ਕਰਨ ਦੇ ਲਈ ਇਹ ਵਿਕਰਮਜੀਤ ਮਜੀਠੀਏ ਦੇ ਵਕੀਲ ਦਾ ਕਹਿਣਾ ਹੈ ਕਿ ਰਾਤ ਨੂੰ ਨੌ ਬੰਦੇ ਜਿਨ੍ਹਾਂ ਨੂੰ ਕੋਈ ਉਹ ਜਾਣਦੇ ਪਛਾਣਦੇ ਨਹੀਂ, ਉਹ ਵਿਕਰਮਜੀਤ ਮਜੀਠੀਏ ਦੀ ਬੈਰਕ ਦੇ ਵਿੱਚ ਸ਼ਿਫਟ।